ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਸਾਰੀਆਂ ਰਾਜਸੀ ਪਾਰਟੀਆਂ ਵੱਲੋਂ ਆਪਣੀ ਆਪਣੀ ਪਾਰਟੀ ਨੂੰ ਜਿਤਾਉਣ ਲਈ ਜੋ ਤਿਆਰੀਆਂ ਹਨ, ਉਹ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਇਸਤਰੀ ਵਿੰਗ ਦੀ ਗੱਲ ਕਰੀਏ ਤਾਂ ਇਸਤਰੀ ਅਕਾਲੀ ਦਲ ਦੇ ਪ੍ਰਧਾਨ ਬੀਬੀ ਜਗੀਰ ਕੌਰ ਇਸ ਵੇਲੇ ਅੰਮ੍ਰਿਤਸਰ ਦੇ ਵਿੱਚ ਮੇਰੇ ਨਾਲ ਨੇ। ਉਹਨਾਂ ਵੱਲੋਂ ਅੱਜ ਇੱਕ ਰੈਲੀ ਨੂੰ ਸੰਬੋਧਨ ਕੀਤਾ ਜਾਣਾ ਹੈ। ਬੀਬੀ ਜੀ, ਇਹ ਦੱਸੋ ਕਿ ਜੋ ਇਸਤਰੀ ਵਿੰਗ ਹੈ ਅਕਾਲੀ ਦਲ ਦਾ, ਉਸ ਦੀ ਮਜ਼ਬੂਤੀ ਲਈ ਕੀ ਕੀ ਨਵੇਂ ਕੰਮ ਕੀਤੇ ਜਾ ਰਹੇ ਨੇ?
ਇਸਤਰੀ ਵਿੰਗ, ਮੇਰਾ ਖਿਆਲ ਹੈ ਕਿ ਜਿੰਨਾ ਉਤਸ਼ਾਹ, ਜਿੰਨੇ ਲੋਕਾਂ ਦੇ ਵਿੱਚ ਇਸ ਵੇਲੇ ਕੰਮ ਕਰਨ ਦੀ ਲਗਨ ਹੈ ਔਰਤਾਂ ਦੇ ਵਿੱਚ, ਸ਼ਾਇਦ ਇਹ ਪਹਿਲਾਂ ਕਿਸੇ ਨੇ ਨਹੀਂ ਦੇਖੀ ਸੀ। ਉਹਦਾ ਕਾਰਨ ਹੈ ਕਿ ਸਮਾਜ ਨੂੰ ਜੇ ਉੱਚਾ ਚੁੱਕਣਾ ਹੈ, ਦੇਸ਼ ਦੀ ਕੋਈ ਮਜ਼ਬੂਤੀ ਕਰਨੀ ਹੈ, ਕਿਸੇ ਪਾਰਟੀ ਦੀ ਮਜ਼ਬੂਤੀ ਕਰਨੀ ਹੈ, ਤੇ 50% ਔਰਤਾਂ ਜਿਹੜੀਆਂ ਉਹ ਆਪਣਾ ਥਾਂ ਰੱਖਦੀਆਂ ਔਰ ਹਮੇਸ਼ਾ ਹੀ ਔਰਤ ਨੇ ਬਹੁਤ ਵੱਡਾ ਯੋਗਦਾਨ ਪਾਇਆ। ਕੋਈ ਸੰਘਰਸ਼ ਲੈ ਲਓ, ਕਿਸੇ ਸਮਿਆਂ ਤੋਂ ਲੈ ਲਓ, ਗੁਰੂ ਇਤਿਹਾਸ ਤੋਂ ਲੈ ਲਓ, ਸਿੱਖ ਇਤਿਹਾਸ ਤੋਂ ਲੈ ਲਓ ਜਾਂ ਕਿਸੇ ਸਟੇਟ ਦੀ ਗੱਲ ਕਰ ਲਈਏ, ਜਦੋਂ ਵੀ ਕੋਈ ਗੱਲ ਆਈ ਹੈ, ਈਵਨ ਜਿਹੜੀਆਂ ਚੋਣਾਂ ਵੀ ਹੁੰਦੀਆਂ, ਕਿਸੇ ਦਾ ਪਤੀ ਲੜਦਾ, ਕਿਸੇ ਦਾ ਪੁੱਤਰ ਲੜਦਾ, ਕਿਸੇ ਦਾ ਭਰਾ ਲੜਦਾ, ਕਿਸੇ ਦੀ ਭੈਣ ਲੜਦੀ ਹੈ, ਤੇ ਜੇ ਆਪ ਵੀ ਲੜਦੀ ਹੈ, ਤੇ ਔਰਤ ਜਿਹੜੀ ਹੈ ਜੇ ਘਰ ਵਿੱਚ ਆਏ ਗਏ ਦੀ ਸੇਵਾ ਨਾ ਕਰੇ, ਔਰਤ ਘਰਾਂ ਦੇ ਵਿੱਚ ਆਏ ਗਏ ਨੂੰ ਨਾ ਸੰਭਾਲੇ, ਲੋਕਾਂ ਦੀ ਸੇਵਾ ਨਾ ਕਰੇ, ਤੇ ਕੋਈ ਵੀ ਰਾਜਨੀਤਿਕ ਵਿਅਕਤੀ ਜਿਹੜਾ ਉਹ ਕਾਮਯਾਬ ਨਹੀਂ ਹੋ ਸਕਦਾ। ਸੋ ਜਿੰਨਾ ਇਹਦੇ 'ਚ ਲੋਕਾਂ ਪ੍ਰਤੀ ਸ਼ਰਧਾ ਤੇ ਮਮਤਾ ਹੁੰਦੀ ਹੈ, ਜਿੰਨਾ ਇਹ ਦੁੱਖ ਲੋਕਾਂ ਦਾ ਸਮਝ ਸਕਦੀ ਹੈ, ਜਿੰਨਾ ਇਹ ਲੋਕਾਂ ਨੂੰ ਨੇੜੇ ਹੋ ਕੇ ਜਾਣ ਸਕਦੀ ਹੈ, ਉਹ ਸ਼ਾਇਦ ਔਰਤ ਵਿੱਚ ਇੱਕ ਬਹੁਤ ਵੱਡੀ ਸ਼ਕਤੀ ਹੈ। ਸੋ ਇਸ ਕਰਕੇ ਅਸੀਂ ਇਹ ਜਾਗਰੂਕ ਕਰ ਰਹੇ ਹਾਂ ਤੇ ਮੈਨੂੰ ਇਹ ਖੁਸ਼ੀ ਹੈ ਕਿ ਜਦੋਂ ਤੋਂ ਲੈ ਕੇ 2 ਸਾਲ ਤੋਂ ਮੈਂ ਤੁਰੀ ਹਾਂ, ਉਦੋਂ ਤੋਂ ਲੈ ਕੇ ਇਹਨਾਂ ਬੀਬੀਆਂ ਵਿੱਚ ਇੰਨਾ ਉਤਸ਼ਾਹ ਆਇਆ। ਤੁਸੀਂ ਵੀ ਦੇਖਦੇ ਹੋਵੋਗੇ ਕਿ ਹੁਣ ਕੋਈ ਰਾਜਨੀਤਿਕ ਕੋਈ ਜਲਸਾ ਹੋਵੇ, ਕੋਈ ਇਕੱਠ ਹੋਵੇ, ਕੋਈ ਰੈਲੀ ਹੋਵੇ, ਤੇ ਬੀਬੀਆਂ ਮਰਦਾਂ ਦੇ ਬਰਾਬਰ ਆ ਕੇ ਬੈਠਦੀਆਂ ਔਰ ਜਿੱਥੇ ਕੋਈ ਅੱਗੇ 100 ਹੁੰਦੀ ਸੀ, ਹੁਣ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਬੈਠਦੀ ਹੈ। ਸੋ ਇਹਦਾ ਮਤਲਬ ਕਿ ਔਰਤ
ਜੇਕਰ ਅਸੀਂ ਬਰਾਬਰਤਾ ਦੀ ਗੱਲ ਕਰੀਏ ਤਾਂ ਸਾਰੀਆਂ ਪਾਰਟੀਆਂ ਵੱਲੋਂ ਇਹ ਤਾਂ ਕਿਹਾ ਜਾਂਦਾ ਕਿ ਨੌਜਵਾਨਾਂ ਨੂੰ ਮੌਕਾ ਦਿੱਤਾ ਜਾਏਗਾ ਜਾਂ ਨੌਜਵਾਨ ਚਿਹਰੇ ਅੱਗੇ ਲਿਆਂਦੇ ਜਾਣਗੇ। ਕੀ ਅਕਾਲੀ ਦਲ ਵੱਲੋਂ ਇਸ ਵਾਰ ਬੀਬੀਆਂ ਨੂੰ ਵੀ ਟਿਕਟਾਂ ਜੋ ਉਹਦੇ ਵਿੱਚ ਵਾਧਾ ਕੀਤਾ ਜਾ ਸਕਦਾ?
ਜ਼ਰੂਰ ਦਿੱਤਾ ਜਾਏਗਾ ਜੀ। ਮੈਂ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਨੂੰ, ਮੈਂ ਤੇ ਇਹ ਕਹਿੰਦੀ ਹਾਂ ਕਿ ਸਾਰੇ ਪਾਰਟੀਆਂ ਨੂੰ ਯਤਨ ਕਰਨੇ ਚਾਹੀਦੀ ਹੈ ਕਿ ਹਰ ਪਾਰਟੀ ਜਿਹੜੀ ਹੈ ਉਹ ਬੀਬੀਆਂ ਨੂੰ ਨੁਮਾਇੰਦਗੀ ਦੇਵੇ। ਅੱਜ ਅਸੀਂ ਕੇਵਲ 16 ਬੀਬੀਆਂ ਨੇ ਉੱਥੇ ਸਾਰੇ ਪਾਰਟੀਆਂ ਵੱਲੋਂ, ਤੇ ਜੇ ਸਾਰੀਆਂ ਦੇਣਗੀਆਂ ਤੇ ਕਮ ਸੇ ਕਮ ਹਾਊਸ ਵਿੱਚ 33% ਤੇ ਹੋਏ। ਤੇ ਸਾਰੀਆਂ ਪਾਰਟੀਆਂ ਨੂੰ ਚਾਹੀਦਾ, ਜੇ ਉਹਦਾ ਰਿਜ਼ਰਵੇਸ਼ਨ ਨਹੀਂ ਤੇ ਕਮ ਸੇ ਕਮ ਔਰਤਾਂ ਜਿਹੜੀਆਂ ਹੁਣ ਅਸੀਂ ਜਨਰਲ ਲੜ ਕੇ ਆਏ ਹਾਂ, ਬਾਕੀ ਵੀ ਬੀਬੀਆਂ ਜਨਰਲ ਲੜ ਕੇ ਆਈਆਂ, ਸੋ ਸਾਰੀਆਂ ਬੀਬੀਆਂ ਜਿੱਥੇ ਜਿੱਥੇ ਕੋਈ ਯੋਗਤਾ ਰੱਖਦੀ ਹੈ, ਜਿਹਨਾਂ ਨੂੰ ਕੋਈ ਸ਼ੌਂਕ ਹੈ ਰਾਜਨੀਤਿਕ ਤੌਰ ਤੇ ਕੰਮ ਕਰਨ ਦਾ, ਸੂਝ-ਬੂਝ ਰੱਖਦੀ ਹੈ, ਲੋਕਾਂ ਵਿੱਚ ਆਪਣਾ ਆਧਾਰ ਰੱਖਦੀ ਹੈ, ਤੇ ਜ਼ਰੂਰ ਮੌਕਾ ਦੇਣਾ ਚਾਹੀਦਾ ਤਾਂ ਜੋ ਔਰਤ ਵੀ ਆਪਣੀ ਚੰਗੀ ਭੂਮਿਕਾ ਨਿਭਾ ਸਕੇ ਔਰ ਸਮਾਜ ਜਿਹੜਾ ਉਹ ਬਰਾਬਰਤਾ ਦੇ ਨਾਲ ਅੱਗੇ ਲੰਘ ਸਕੇ। ਨਹੀਂ ਤਾਂ ਅਪੰਗ ਹੋ ਜਾਏਗਾ ਸਮਾਜ, ਅੱਧਾ ਹਿੱਸਾ ਅਪੰਗ ਹੋ ਜਾਏਗਾ। ਜੇ ਅੱਧਾ ਹਿੱਸਾ ਸਮਾਜ ਦਾ ਅਪੰਗ ਹੋਵੇ, ਇੱਕ ਮਰਦ ਦਾ ਅੱਧਾ ਹਿੱਸਾ ਅਪੰਗ ਹੋਵੇ, ਤੇ ਮਰਦ ਕੰਮ ਨਹੀਂ ਕਰ ਸਕਦਾ। ਇਸੇ ਤਰ੍ਹਾਂ ਔਰਤ ਜਿਹੜੀ ਹੈ ਸਮਾਜ ਦਾ ਅੱਧਾ ਹਿੱਸਾ ਹੈ, ਇਹ 50% ਹਿੱਸਾ ਜਿਹੜਾ ਉਹਨੂੰ ਜ਼ਰੂਰ ਬਰਾਬਰਤਾ ਦੇ ਨਾਲ ਲੈ ਕੇ ਤੁਰਨਾ ਚਾਹੀਦਾ।
ਬੀਬੀ ਜੀ, ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਪੂਰੇ ਪੰਜਾਬ ਦੇ ਵਿੱਚ ਔਰਤਾਂ ਨੂੰ ਅੱਗੇ ਲਿਆਉਣ ਦੀ ਔਰ ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ, ਪਰ ਜੇਕਰ ਤੁਹਾਡੇ ਆਪਣੇ ਹਲਕੇ ਦੀ ਗੱਲ ਕਰੀਏ ਤਾਂ ਤੁਹਾਡਾ ਮੁਕਾਬਲਾ ਹਮੇਸ਼ਾ ਇੱਕ ਮਰਦ ਦੇ ਨਾਲ ਹੀ ਰਿਹਾ ਉਮੀਦਵਾਰ ਜੋ ਕਾਂਗਰਸ ਦਾ ਹੁੰਦਾ ਸੀ, ਔਰ ਇਸ ਵਾਰ ਉਹਨਾਂ ਵੱਲੋਂ ਪਾਰਟੀ ਜੋ ਹੈ ਬਦਲ ਲਈ ਗਈ ਹੈ ਤਿਕੋਣਾ ਮੁਕਾਬਲਾ ਬਣਦਾ ਦਿਖਾਈ ਦੇ ਰਿਹਾ। ਤੁਹਾਡੇ ਆਪਣੇ ਹਲਕੇ ਦੇ ਵਿੱਚ ਕਿਸ ਤਰ੍ਹਾਂ ਦੀ ਤਿਆਰੀ ਹੈ? ਕੀ ਉੱਥੇ ਇਸ ਵਾਰ ਅਕਾਲੀ ਦਲ ਜਿੱਤੇਗਾ?
ਹਲਕਾ ਭੁਲੱਥ ਵੈਸੇ ਹੈ ਹੀ ਅਕਾਲੀ ਦਲ ਦਾ ਗੜ੍ਹ ਹੈ। ਕੁਦਰਤੀ ਤੌਰ ਦੇ ਉੱਤੇ ਜਦੋਂ ਮੈਂ ਪ੍ਰਧਾਨ ਬਣੀ, ਮੈਂ ਸਾਰੇ ਪੰਜਾਬ ਦੇ ਕੰਮ ਕੀਤੇ, ਉਸ ਵੇਲੇ ਸਰਕਾਰ ਕਾਂਗਰਸ ਦੀ ਸੀ। ਉਹਨਾਂ ਨੇ ਸਾਰਾ ਹੀ ਜ਼ੋਰ ਲਾ ਕੇ ਇੱਕ ਵਾਰ ਮੇਰੀ ਜਿਹੜੀ ਚੋਣ ਸੀ ਉਹ ਖਰਾਬ ਹੋ ਗਈ, ਮੈਂ ਇੱਕ ਵਾਰੀ ਉੱਥੋਂ ਰਹਿ ਗਈ, ਨਹੀਂ ਤੇ ਸਾਰੀ ਜ਼ਿੰਦਗੀ ਜਿਹੜੀ ਹੈ ਉੱਥੇ ਅਕਾਲੀ ਦਲ ਦੀ ਸੀਟ ਰਹੀ। ਇਸ ਵਾਰ ਮੇਰਾ ਖਿਆਲ ਹੈ ਕਿ ਇਸ ਵੇਲੇ ਜੇ ਤੁਸੀਂ ਕਿਤੇ ਜਾ ਕੇ ਉੱਥੇ ਸਰਵੇ ਕਰੋ, ਬਹੁਤ ਸਾਰੀਆਂ ਕੰਪਨੀਆਂ ਨੇ ਸਰਵੇ ਕੀਤਾ, ਬਹੁਤ ਸਾਰੇ ਲੋਕਾਂ ਨੇ ਸਰਵੇ ਕੀਤਾ, ਸਾਰੇ ਪੰਜਾਬ ਵਿੱਚੋਂ ਜੇ ਮੈਂ ਇਹ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਇਸ ਵੇਲੇ ਜਿਹੜੀ ਰੇਸ਼ੋ ਹੈ 80% ਅਕਾਲੀ ਦਲ ਖੜਾ ਹੋਇਆ ਤੇ 20% ਉਹ ਤਿੰਨ ਚਾਰ ਪਾਰਟੀਆਂ ਜਿਹੜੀਆਂ ਉਹ ਇਸ ਵੇਲੇ ਉਹਨਾਂ ਦੇ ਨਾਲ ਹੋਣਗੇ। ਸੋ ਇਸ ਵੇਲੇ 80-20 ਦੀ ਰੇਸ਼ੋ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਹੈ। ਸੋ ਇਸ ਇੱਥੇ ਤਾਂ ਕੋਈ ਸੋਚ ਹੀ ਨਹੀਂ ਸਕਦਾ ਜੀ। ਸ਼੍ਰੋਮਣੀ ਅਕਾਲੀ ਦਲ ਤੋਂ ਬੜੇ ਉਹ ਲੋਕੀ ਪ੍ਰਭਾਵਿਤ ਨੇ ਔਰ ਹਮੇਸ਼ਾ ਹੀ ਉਹਨਾਂ ਨੂੰ ਪਤਾ ਹੈ ਕਿ ਜਦੋਂ ਕੋਈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ, ਜੇ ਸਾਡੇ ਕੋਈ ਕਾਲਜ ਬਣੇ ਆ ਉਹ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ, ਜੇ ਕੋਈ ਅਪਗ੍ਰੇਡ ਹੋਏ ਸਕੂਲ ਉਹ ਵੀ, ਜੇ ਕੋਈ ਸੜਕਾਂ, ਗਲੀਆਂ, ਪੁਲ, ਜੋ ਕੁਝ ਵੀ ਬਣਿਆ A to Z ਜਿਹੜਾ ਕੰਮ ਹੈ ਉਹ ਹਲਕੇ ਦੇ ਵਿੱਚ ਕੇਵਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਿੱਚ ਹੀ ਜਦੋਂ ਸਰਕਾਰ ਆਈ ਉਦੋਂ ਬਣਿਆ।
ਸੁਖਪਾਲ ਸਿੰਘ ਖਹਿਰਾ ਦਾ ਰਾਜਸੀ ਭਵਿੱਖ ਤੁਸੀਂ ਕਿੱਦਾਂ ਦੇਖਦੇ ਹੋ? ਕਿਉਂਕਿ ਉਹਨਾਂ ਵੱਲੋਂ ਹੁਣ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਗਈ ਹੈ। ਕੀ ਜੇਕਰ ਉਹਨਾਂ ਨੂੰ ਤੁਹਾਡੇ ਮੁਕਾਬਲੇ ਤੇ ਉਤਾਰਿਆ ਜਾਂਦਾ, ਕੋਈ ਚੁਣੌਤੀ ਦੇ ਸਕਦੇ ਤੁਹਾਨੂੰ?
ਦੇਖੋ, ਇਹ ਕਿਸੇ ਵਿਅਕਤੀ ਦੇ ਖਿਲਾਫ ਮੈਂ ਬਹੁਤਾ ਬੋਲਣਾ ਨਹੀਂ ਚਾਹੁੰਦੀ ਹੁੰਦੀ, ਕਿਉਂਕਿ ਮੈਂ ਸੋਚਦੀ ਹਾਂ ਕਿ ਹੁਣ ਮੈਂ ਬੋਲ ਰਹੀ ਹਾਂ, ਕਈਆਂ ਦੇ ਵਿੱਚ ਉਹਦਾ ਨਾਂ ਜਾਏਗਾ, ਕਈ ਲੋਕ ਉਹਨਾਂ ਨੂੰ ਉਹ ਇੱਕ ਕਿੰਤੂ ਪਰੰਤੂ ਤੇ ਕਰ ਸਕਦਾ, ਉਹ ਨੈਗੇਟਿਵ ਗੱਲਾਂ ਕਰ ਸਕਦਾ, ਪਰ ਉਹ ਸਹੀ ਰਾਜਨੀਤਿਕ ਨਹੀਂ ਹੋ ਸਕਦਾ। ਮੈਂ ਜਿਸ ਦਿਨ ਉਹਨੇ ਪਾਰਟੀ ਬਦਲੀ ਸੀ, ਮੈਂ ਉਸੇ ਦਿਨ ਕਿਹਾ ਸੀਗਾ ਕਿ ਇਹਨੇ ਆਪਣਾ ਸੁਸਾਈਡ ਕਰ ਲਿਆ। ਮੈਂ ਪਹਿਲੇ ਦਿਨ ਮੇਰੀ ਇੱਕੋ ਗੱਲ ਸੀ ਵੀ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਰਾਜਨੀਤੀ ਵਿੱਚ ਜਦ ਚੱਲਿਆ ਬੰਦਾ ਹੋਵੇ ਉਹਨੂੰ ਟਿਕ ਕੇ ਰਹਿਣਾ ਚਾਹੀਦਾ, ਉਹ ਟਿਕ ਕੇ ਰਹਿ ਨਹੀਂ ਸਕਦਾ। ਉਹ ਮੌਕਾ ਪ੍ਰਸਤ ਆਦਮੀ ਹੈ ਕਿ ਉਹਨੇ ਸੋਚਿਆ ਵੀ ਪਤਾ ਨਹੀਂ ਪਹਿਲਾਂ ਇੱਧਰ ਸੀ। ਦੇਖੋ, ਜਿਸ ਵਿਅਕਤੀ ਨੂੰ 4 ਵਾਰ ਲਗਾਤਾਰ ਕਾਂਗਰਸ ਨੇ ਟਿਕਟ ਦਿੱਤੀ ਹੋਵੇ ਔਰ ਮੁੱਖ ਬੁਲਾਰਾ ਬਣਾ ਕੇ ਰੱਖਿਆ ਹੋਵੇ, ਹਰ ਥਾਂ ਦੇ ਉੱਤੇ ਉਹਨੂੰ ਖੁੱਲੀ ਛੁੱਟੀ ਦਿੱਤੀ ਗਈ ਬੋਲਣ ਦੀ, ਔਰ ਉਸ ਬੰਦੇ ਨੇ ਉਸ ਪਾਰਟੀ ਦੀ ਆਗਿਆਕਾਰਤਾ ਨਹੀਂ ਕੀਤੀ, ਤੇ ਹੁਣ ਉਹ ਨਵੀਂ ਜਿਹੜੀ ਪਾਰਟੀ 'ਚ ਪੁੰਗਰੀ ਵੀ ਨਹੀਂ ਪੰਜਾਬ ਦੇ ਵਿੱਚ, ਭਾਵੇਂ ਜੋ ਮਰਜ਼ੀ ਕਹਿ ਲਓ, ਜਿਸ ਦਾ ਕੋਈ ਪਿਆਰ ਹੀ ਨਹੀਂ ਲੱਗੇ, ਜਿਸ ਦਾ ਆਧਾਰ ਹੀ ਨਹੀਂ, ਜਿਹੜੇ ਪੰਜਾਬ ਦੇ ਕਲਚਰ ਨੂੰ ਨਹੀਂ ਸਮਝਦਾ, ਕਿਸੇ ਸਿਧਾਂਤ ਨੂੰ ਨਹੀਂ ਸਮਝਦਾ, ਪੰਜਾਬ ਦੇ ਲੋਕਾਂ ਦੀ ਨਬਜ਼ ਨੂੰ ਨਹੀਂ ਸਮਝਦਾ। ਠੀਕ ਹੈ, ਬਦਕਿਸਮਤੀ ਸਾਡੀ ਕਿ ਥੋੜਾ ਜਿਹਾ ਬਾਬ ਰੋਲਾ ਜਿਹਾ ਆਇਆ ਸੀਗਾ, ਸਾਡੇ ਐਮਪੀ ਇੱਥੋਂ 4 ਬਣ ਗਏ, ਪਰ ਚਾਰੇ ਐਮਪੀ ਵੀ ਇਕੱਠੇ ਨਹੀਂ ਰਹਿ ਸਕੇ ਉਸ ਪਾਰਟੀ ਦੇ ਨਾਲ। ਉਹ ਕੋਈ ਕਿਸੇ ਦਾ ਵਿਸ਼ਵਾਸ ਨਹੀਂ ਰਹਿ ਗਿਆ। ਜਿਹੜੇ ਇੱਥੋਂ ਪੰਜਾਬ ਚੋਂ ਲੀਡਰ ਚੱਲੇ ਸੀਗੇ, ਉਹ ਲੀਡਰ ਅੱਜ ਸਾਰੇ ਵੇਰੂ ਖੇਰੂ ਹੋ ਗਏ, ਉਹਨਾਂ ਨੂੰ ਪਿੱਛੇ ਕਰ ਦਿੱਤਾ। ਇੱਥੇ ਤੇ ਸਾਰੇ ਉਹ ਚਾਹੁੰਦੇ ਆ ਕਿ ਬਾਹਰ ਲਿਆ ਕੇ ਜਰਵਾਣੇ ਜਿੱਦਾਂ ਅੱਗੇ ਰਾਜ ਕਰਨਾ ਚਾਹੁੰਦੇ ਸੀ, ਮੁਗਲਾਂ ਦਾ ਰਾਜ ਹੁੰਦਾ ਸੀਗਾ, ਕੋਈ ਅਹਿਮਦ ਸ਼ਾਹ ਅਬਦਾਲੀ ਵਰਗੇ ਆਉਂਦੇ ਸੀ, ਉਹ ਸੋਚਦੇ ਸੀ ਰਾਤੋਂ ਰਾਤ ਲੋਕਾਂ ਨੂੰ ਆਪਣੇ ਨਾਲ ਲਾ ਲਾਂਗੇ। ਅਕਸਰ ਇੱਥੇ ਦਾ ਕੋਈ ਇਤਿਹਾਸ ਹੈ, ਇੱਥੋਂ ਦੀ ਕੋਈ ਕੁਰਬਾਨੀਆਂ ਨੇ, ਪੰਜਾਬ ਦੇ ਲੋਕਾਂ ਦਾ ਕੋਈ ਅਣਖ ਹੈ, ਕੋਈ ਗੈਰਤ ਹੈ, ਕੋਈ ਸਮਾਜ ਦੇ ਵਿੱਚ ਉਹਨਾਂ ਦੀ ਥਾਂ ਹੈ। ਇਸ ਕਰਕੇ ਸਰਦਾਰ ਸੁਖਪਾਲ ਸਿੰਘ ਖਹਿਰੇ ਨੇ ਆਪਣਾ ਸੁਸਾਈਡ ਕੀਤਾ, ਮੈਨੂੰ ਉਹਦੇ ਨਾਲ ਕੋਈ ਫਰਕ ਨਹੀਂ। ਮੇਰੇ ਵੱਲੋਂ ਕਾਂਗਰਸ ਵੱਲੋਂ ਆਏ, ਮੇਰੇ ਵੱਲੋਂ ਆਮ ਆਦਮੀ ਵੱਲੋਂ ਆਏ, ਮੇਰੇ ਵੱਲੋਂ ਚੌਥੇ ਫਰੰਟ ਵੱਲੋਂ ਆਏ। ਹੁਣ ਉਹ ਦੇਖਦਾ ਹੋਣਾ ਕਿ ਹੁਣ ਕਿਹੜੇ ਪਾਸੇ ਜਾਈਏ ਜਿੱਥੇ ਕੋਈ ਦੋ ਚਾਰ ਸੀਟਾਂ ਕੋਈ ਲੈ ਸਕਦਾ ਹੋਵੇ।
ਤੁਸੀਂ ਚੌਥੇ ਫਰੰਟ ਦਾ ਜ਼ਿਕਰ ਕੀਤਾ, ਚੌਥਾ ਫਰੰਟ ਜਿਹੜਾ ਬਣਿਆ ਉਹਦਾ ਭਵਿੱਖ ਕੀ ਹੈ ਪੰਜਾਬ ਦੇ ਵਿੱਚ? ਔਰ ਨਵਜੋਤ ਸਿੰਘ ਸਿੱਧੂ ਵੱਲੋਂ ਇਹ ਫੈਸਲਾ ਲਿਆ ਗਿਆ, ਇਹ ਸਹੀ ਹੈ? ਪ੍ਰਗਟ ਸਿੰਘ ਨੂੰ ਵੀ ਨਾਲ ਲਿਆ ਗਿਆ ਔਰ ਬੈਂਸ ਭਰਾਵਾਂ ਦੀ ਜੇਕਰ ਗੱਲ ਕਰੀਏ, ਉਹ ਵੀ ਅਕਾਲੀ ਦਲ ਛੱਡ ਕੇ ਆਏ ਨੇ। ਕੀ ਇਹ ਅਕਾਲੀ ਦਲ ਨੂੰ ਕੋਈ ਝਟਕਾ ਦੇ ਸਕਦੇ ਵੱਡਾ?
ਸ਼੍ਰੋਮਣੀ ਅਕਾਲੀ ਦਲ ਇੱਕ ਬੋਹੜ ਦਾ ਦਰਖਤ ਹੈ, ਇਹਨੂੰ ਤੇ ਕਾਂਗਰਸ ਨਹੀਂ ਝਟਕਾ ਦੇ ਸਕੀ ਜਿਹੜੀ ਆਪਣੇ ਆਪ ਨੂੰ ਇੰਨੀ ਪੁਰਾਣੀ ਪਾਰਟੀ ਸਮਝਦੀ ਹੈ। ਤੇ ਆਹ ਜਿਹੜੇ ਫਰੰਟ ਸ਼ਰੰਟ ਜਿਹੜੇ ਜੰਮੇ ਹੀ ਨਹੀਂ, ਇਹ ਤਾਂ ਸਾਰੇ ਉੱਠ ਕੇ ਸੀਐਮ ਬਣੇ ਹੋਏ ਆ ਸਾਰੇ, ਇਹਨਾਂ ਚੋਂ ਐਮਐਲਏ ਤਾਂ ਕੋਈ ਬਣਨਾ ਹੀ ਨਹੀਂ। ਤੇ ਇਹ ਸੀਐਮ ਸ਼ਾਇਦ ਕੋਈ ਸਿੱਧੀ ਚੋਣ ਹੋਣੀ ਹੋਵੇ ਸੀਐਮ ਦੀ, ਤੇ ਇਹ ਸਾਰੇ ਸੀਐਮ ਦੇ ਕੈਂਡੀਡੇਟ ਹੈ, ਐਮਐਲਏ ਇਹਨਾਂ ਚੋਂ ਕੋਈ ਬਣਨਾ ਨਹੀਂ ਤੇ ਸੀਐਮ ਪਤਾ ਨਹੀਂ ਅਸਮਾਨ ਤੋਂ ਚੜ੍ਹ ਕੇ ਆ ਜਾਣਾ। ਸੋ ਇਸ ਕਰਕੇ ਇਹਨਾਂ ਫਰੰਟਾਂ ਸ਼ਰੰਟਾਂ ਨਾਲ ਸਾਨੂੰ ਕੋਈ ਫਰਕ ਨਹੀਂ, ਪਰ ਖੁੱਲ੍ਹੀ ਛੁੱਟੀ ਹੈ ਜੀ, ਕੋਈ ਫਰੰਟ ਬਣਾਵੇ, ਹੁਣ ਖਰੇ ਪੰਜਵਾਂ ਵੀ ਬਣੂਗਾ, ਛੇਵਾਂ ਵੀ ਬਣੂਗਾ, ਪਤਾ ਨਹੀਂ ਕਿੱਧਰ ਕਿੱਧਰ ਜਾਣਗੇ। ਤੇ ਪ੍ਰਮਾਤਮਾ ਕਰੇ ਇਹਨਾਂ ਨੂੰ ਸੁਮੱਤ ਦੇਵੇ ਕਿ ਪੰਜਾਬ ਦੇ ਹਾਲਾਤ ਜਿਹੜੇ ਉਹ ਖਰਾਬ ਨਾ ਕਰਨ, ਪੰਜਾਬ ਨੂੰ ਸੁਖੀ ਵਸਣ ਦੇਣ, ਪੰਜਾਬ ਦੇ ਲੋਕਾਂ ਨੂੰ ਇੰਨਾ ਨਾ ਵੰਡਣ ਕਿ ਪੰਜਾਬ ਜਿਹੜਾ ਬੜੇ ਵੱਡੇ ਇਤਿਹਾਸ ਵਿੱਚੋਂ ਇਹਨਾਂ ਨੇ ਆਪਣੇ ਲੋਕਾਂ ਵਿੱਚ ਥਾਂ ਬਣਾਈ ਹੈ। ਤੇ ਪੰਜਾਬ ਦੇ ਨੌਜਵਾਨਾਂ ਨੂੰ ਜਿੰਨਾ ਇਹਨਾਂ ਨੇ ਬਦਨਾਮ ਕੀਤਾ ਸੀਗਾ, ਉਹ ਅੱਜ ਪੰਜਾਬ ਦਾ ਨੌਜਵਾਨ ਵੀ ਜਾਗ ਪਿਆ। ਅੱਜ ਯੂਥ ਵਿੱਚ ਸੋਝੀ ਆ ਗਈ ਹੈ ਕਿ ਸਾਨੂੰ ਜੇ ਕੇਜਰੀਵਾਲ ਆਇਆ ਤੇ ਪੈਂਦਿਆਂ ਸਾਰ ਪੈਰ ਪੰਜਾਬ ਤੇ ਰੱਖਿਆ ਨਹੀਂ, ਤੇ ਪੰਜਾਬ ਦੇ ਯੂਥ ਨੂੰ, ਪੰਜਾਬ ਦੀ ਜਵਾਨੀ ਨੂੰ 70% ਨਸ਼ਈ ਕਹਿ ਦਿੱਤਾ ਇਹਨਾਂ ਲੋਕਾਂ ਨੇ, ਪੰਜਾਬੀਆਂ ਦਾ ਸਿਰ ਨੀਵਾਂ ਕੀਤਾ ਲੋਕਾਂ ਦੇ ਵਿੱਚ। ਇਸੇ ਤਰ੍ਹਾਂ ਜੇ ਰਾਹੁਲ ਗਾਂਧੀ ਆਪਣਾ ਆਪ ਪਤਾ ਨਹੀਂ ਕਿ ਉਹ ਕੀ ਕਰਦਾ ਹੋਏਗਾ, ਕਿੱਥੇ ਜਾਂਦਾ ਹੋਏਗਾ, ਪਰ ਉਹਨੇ ਵੜਦਿਆਂ ਸਾਰ ਇੱਥੇ ਕਹਿ ਦਿੱਤਾ ਸੀ 70% ਪੰਜਾਬੀ ਜਿਹੜੇ ਆ ਉਹ ਨਸ਼ਈ ਹੋ ਗਏ। ਦੱਸੋ ਇੱਥੇ ਤੇ ਫਿਰ 70% 'ਚ ਔਰਤਾਂ ਵੀ ਆਉਂਦੀਆਂ, ਨੌਜਵਾਨ ਵੀ ਆਉਂਦੇ, ਬਜ਼ੁਰਗ ਵੀ ਆਉਂਦੇ, ਬੀਬੀਆਂ ਭੈਣਾਂ ਵੀ ਆਉਂਦੀਆਂ। ਇਹਦਾ ਮਤਲਬ ਕਿ ਸਾਡਾ ਪੰਜਾਬ ਇੰਨਾ ਹੀ ਗਿਰਿਆ ਹੋਇਆ ਕਿ ਇਹਨਾਂ ਲੋਕਾਂ ਦੇ ਕਹਿਣ ਦੇ ਉੱਤੇ ਸਾਡਾ ਐਡਾ ਵੱਡਾ ਨੁਕਸਾਨ ਜਿਹੜਾ ਲੋਕਾਂ 'ਚ ਕਰਨਾ ਸ਼ੁਰੂ ਕੀਤਾ। ਸੋ ਪੰਜਾਬ ਅੱਜ ਪੰਜਾਬੀਆਂ ਦਾ, ਪੰਜਾਬ ਪੰਜਾਬੀ ਅਣਖ ਵਿੱਚ ਹੈ ਕਿ ਅਸੀਂ ਸਾਂਭ ਕੇ ਰੱਖਾਂਗੇ ਔਰ ਆਪਣੇ ਕਲਚਰ ਨੂੰ ਕਦੀ ਬਰਬਾਦ ਨਹੀਂ ਹੋਣ ਦਿਆਂਗੇ।
ਡਾਕਟਰ ਨਵਜੋਤ ਕੌਰ ਸਿੱਧੂ ਸਰਕਾਰ ਦਾ ਹਿੱਸਾ ਨੇ ਔਰ ਉਹਨਾਂ ਵੱਲੋਂ ਹਮੇਸ਼ਾ ਸਰਕਾਰ ਦੇ ਖਿਲਾਫ ਬੋਲਿਆ ਜਾਂਦਾ। ਹੁਣ ਉਹਨਾਂ ਦੇ ਪਤੀ ਵੱਲੋਂ ਬੀਜੇਪੀ ਤੋਂ ਅਸਤੀਫਾ ਦੇ ਦਿੱਤਾ ਗਿਆ, ਉਹ ਆਪ ਹਾਲੇ ਬੀਜੇਪੀ 'ਚ ਨੇ। ਤੁਸੀਂ ਇਸ ਪੂਰੀ ਜੋ ਚੱਲ ਰਿਹਾ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਉਹ ਤੇ ਇੱਕ ਨਾਟਕ ਕਰਦੇ ਆ, ਉਹ ਜੋੜੀ ਜਿੱਦਾਂ ਨਾ ਨਾਟਕਕਾਰਾਂ ਦੀ ਜੋੜੀ ਹੁੰਦੀ ਹੈ। ਉੱਥੇ ਬੈਠਦੀ ਵਿਧਾਨ ਸਭਾ 'ਚ ਕਹਿੰਦੀ ਮੈਂ ਤੇ ਬੀਜੇਪੀ ਦੀ ਹਾਂ, ਮੈਂ ਤੇ ਅਜੇ ਤੱਕ ਅਸਤੀਫਾ ਨਹੀਂ ਦਿੱਤਾ। ਪਤੀ ਕਿਸੇ ਪਾਸੇ ਫਿਰਦਾ, ਪਤਨੀ ਕਿਸੇ, ਕੋਆਰਡੀਨੇਸ਼ਨ ਦੋਵਾਂ ਦਾ ਹੀ ਨਹੀਂ। ਇਹਦਾ ਮਤਲਬ ਕਿ ਉਹਨਾਂ ਨੂੰ ਕਿਤੇ ਰੱਬ ਵੱਲੋਂ ਉਦੋਂ ਟਿਕਟਾਂ ਮਿਲ ਗਈਆਂ ਤੇ ਉਦੋਂ ਸਰਦਾਰ ਬਿਕਰਮ ਸਿੰਘ ਮਜੀਠੀਆ ਦਾ ਭਲਾ ਹੋਵੇ, ਇੱਥੇ ਬੜੀ ਮਿਹਨਤ ਕਰਦੇ ਇੱਥੇ ਅੰਮ੍ਰਿਤਸਰ ਦੇ ਵਿੱਚ, ਉਹਨਾਂ ਨੇ ਇਹਨਾਂ ਨੂੰ ਜਿਤਾ ਜਦੋਂ ਦਿੱਤਾ ਸੀਗਾ ਪੈਂਦਿਆਂ ਸਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ ਜੀ ਨੇ ਇਹਨੂੰ ਪੁੱਤਰ ਕਹਿ ਕਹਿ ਕੇ ਸਿੱਧੂ ਸਾਹਿਬ ਨੂੰ ਪਾਲਿਆ, ਘਰਵਾਲੀ ਨੂੰ ਵੀ ਮਿਲ ਗਈ, ਚਲੋ ਕੋਈ ਗੱਲ ਨਹੀਂ, ਚੰਗੀ ਗੱਲ ਹੈ। ਪਰ ਅੱਜ ਤੱਕ ਮੇਰਾ ਨਹੀਂ ਖਿਆਲ 5 ਸਾਲਾਂ 'ਚ ਉਹਨੇ ਕੋਈ 1, 2, 1, 2, 3 ਵਾਰ ਵਿਧਾਨ ਸਭਾ 'ਚ ਬੋਲ ਕੇ ਆਪਣੇ ਇਲਾਕੇ ਦੀ ਕੋਈ ਮੁਸ਼ਕਲ ਰੱਖੀ ਹੋਵੇ ਤੇ ਇਹ ਤੋਂ ਵੱਧ ਕੋਈ ਗੱਲ ਕੀਤੀ ਹੋਵੇ, ਤੇ ਬਾਹਰ ਕਰੋੜਾਂ ਰੁਪਏ ਉਸ ਹਲਕੇ 'ਚ ਆਏ ਹੋਣ ਤੇ ਉਹ ਡਿਵੈਲਪਮੈਂਟ ਕਰਾਉਣ ਦੀ ਬਜਾਏ ਕੰਮਾਂ ਨੂੰ ਲੋਕਾਂ ਤੱਕ ਕੰਮ ਐਮਐਲਏ ਲੈ ਜਾਣੇ ਹੁੰਦੇ ਹੈ, ਪੈਸਾ ਹਰ ਐਮਐਲਏ ਨੂੰ ਮਿਲਦਾ ਉੱਥੇ ਜਿੱਥੋਂ ਜਿੱਥੇ ਡਿਵੈਲਪਮੈਂਟ ਦੀ ਗੱਲ ਹੈ। ਤੇ ਜਿਹੜਾ ਆਪ ਬੰਦਾ ਲੋਕਾਂ 'ਚ ਤੇ ਵਿਚਰਦਾ ਨਹੀਂ, ਸਿਰਫ ਉਹਨਾਂ ਨੂੰ ਇੱਕੋ ਹੀ ਹੈ ਕਿ ਅਸੀਂ ਬੜੇ ਠਾਠ ਦੇ ਨਾਲ ਲੋਕਾਂ ਦੇ ਸਿਰ ਦੇ ਉੱਤੇ ਬੈਠੀਏ ਤੇ ਉਹ ਬਣੀ ਬਣਾਈ ਜਿਹੜੀ ਸਾਨੂੰ ਕਮਾਈ ਮਿਲ ਜਾਵੇ ਪਾਰਟੀ ਵੱਲੋਂ। ਸੋ ਮੈਂ ਸਮਝਦੀ ਹਾਂ ਕਿ ਉਹ ਵੀ ਆਪਣੇ ਆਪੇ ਨੂੰ ਸੁਸਾਈਡ ਕਰਨ ਵਾਲੇ ਪਾਸੇ ਤੁਰੇ ਹੈ। ਆਉਣ ਵਾਲੇ ਸਮੇਂ 'ਚ ਸ਼ਾਇਦ ਜਿਹੜੇ ਰਾਜ ਭਾਗ ਭੋਗ ਲਏ ਉਹ ਨਾ ਮਿਲ ਸਕਣ।
ਇੱਕ ਔਰਤ ਦੇ ਹੋਣ ਦੇ ਨਾਤੇ ਉਹਨਾਂ ਨੂੰ ਕੋਈ ਚੰਗੀ ਸਲਾਹ?
ਮੈਂ ਤੇ ਵੈਸੇ ਵਿੱਚ ਵੀ ਬੈਠ ਕੇ ਕਹਿੰਦੇ, ਬੀਬੀ ਜੀ ਆਪਾਂ ਨਹੀਂ ਸਟੈਂਡ ਕੋਈ ਆਪਣਾ ਲਾਉਣਾ। ਮੈਂ ਹੁਣ ਵਿਧਾਨ ਸਭਾ 'ਚ ਬੈਠੇ ਸੀ, ਸਾਰੇ ਕਹਿੰਦੇ ਸੀਗੇ ਸਿੱਧੂ ਸਾਹਿਬ ਤੁਸੀਂ ਵੀ ਉੱਠ ਕੇ ਚੱਲ ਜਾਓ। ਮੈਂ ਕਿਹਾ ਕਿਉਂ? ਮੈਂ ਕਿਹਾ ਤੂੰ ਕਹਿ ਮੈਂ ਇੱਕ ਔਰਤ ਹੈ ਤੇ ਔਰਤ ਦਾ ਜਿਹੜਾ ਹੱਠ ਹੁੰਦਾ ਨਾ ਉਹ ਬੜਾ ਪੱਕਾ ਹੁੰਦਾ। ਤੂੰ ਕਹਿ ਵੀ ਮੇਰਾ ਪਤੀ ਠੀਕ ਹੈ ਰਾਜਨੀਤਿਕ ਤੌਰ ਤੇ ਵੱਖਰਾ ਆਪਣੀ ਸੋਚ ਲਈ ਫਿਰੇ, ਪਰ ਮੈਂ ਜਿੱਥੋਂ ਮੈਂ ਆਪਣੀ ਟਿਕਟ ਲਈ ਹੈ, ਜਿੱਥੋਂ ਦੀ ਮੈਂ ਆਪਣੀ ਲੀਡਰਸ਼ਿਪ ਮੈਂ ਆਪਣੀ ਪੈਦਾ ਕੀਤੀ ਹੈ, ਜਿਸ ਪਾਰਟੀ ਵਿੱਚੋਂ ਮੈਂ ਇੱਥੇ ਤੱਕ ਆਪਣੇ ਆਪ ਦਾ ਨਾਂ ਕਮਾਇਆ, ਮੈਂ ਸੇਵਾ ਕੀਤੀ ਹੈ, ਮੈਂ ਆਪਣੀ ਥਾਂ ਨਹੀਂ ਛੱਡੂੰਗੀ। ਮੈਂ ਕਿਹਾ ਤੁਸੀਂ ਡਟ ਕੇ ਰਹੋ, ਕਿਉਂਕਿ ਔਰਤ ਜਿਹੜੀ ਹੈ ਉਹਨੂੰ ਬੜੀ ਮੁਸ਼ਕਲ ਨਾਲ ਮੌਕਾ ਮਿਲਦਾ ਹੈ। ਸਾਰੀਆਂ ਔਰਤਾਂ ਇੱਥੇ ਪੰਜਾਬ 'ਚ ਕਿੰਨੀਆਂ ਔਰਤਾਂ ਨੇ, ਸਾਨੂੰ ਮੌਕਾ ਮਿਲਿਆ, ਅਸੀਂ ਲੋਕਾਂ 'ਚ ਚੰਗਾ ਆਪਣਾ ਕਿਰਦਾਰ ਬਣਾ ਕੇ ਜਾਈਏ, ਲੋਕਾਂ 'ਚ ਇਮੇਜ ਛੱਡ ਕੇ ਜਾਈਏ।
ਆਖਰੀ ਸਵਾਲ, ਕੱਲ੍ਹ ਪ੍ਰਤਾਪ ਸਿੰਘ ਬਾਜਵਾ ਵੱਲੋਂ ਤਰਨਤਾਰਨ ਦੇ ਵਿੱਚ ਇੱਕ ਰੈਲੀ ਦੌਰਾਨ ਇਹ ਕਿਹਾ ਗਿਆ ਕਿ ਪੰਜਾਬ ਦੇ 3 ਮੰਤਰੀ ਔਰ ਡਿਪਟੀ ਮੁੱਖ ਮੰਤਰੀ ਉਹਨਾਂ ਵਾਸਤੇ ਗੁੰਡਾ ਸ਼ਬਦ ਉਹਨਾਂ ਵੱਲੋਂ ਵਰਤਿਆ ਗਿਆ, ਔਰ ਜੇਕਰ ਕਾਂਗਰਸ ਦੀ ਸਰਕਾਰ ਬਣਦੀ ਤਾਂ ਉਹਨਾਂ ਦਾ ਕਹਿਣਾ ਕਿ 1 ਮਹੀਨੇ ਦੇ ਅੰਦਰ ਉਹਨਾਂ ਨੂੰ ਅੰਦਰ ਕੀਤਾ ਜਾਏਗਾ, ਨਹੀਂ ਤਾਂ ਉਹ ਜਿੰਨੇ ਵੀ ਅਹੁਦੇ ਨੇ ਜਾਂ ਕਾਂਗਰਸ ਦੀ ਜੋ ਮੈਂਬਰਸ਼ਿਪ ਹੈ ਉਸ ਤੋਂ ਅਸਤੀਫਾ ਦੇਣਗੇ। ਇਸ ਨੂੰ ਤੁਸੀਂ ਕਿੱਦਾਂ ਦੇਖਦੇ?
ਜਦੋਂ ਵੀ ਸਰਕਾਰ ਬਣਦੀ ਹੈ ਅੰਦਰ ਹੀ ਕਰਦੇ। ਪਿੱਛੇ ਵੀ ਤੇ ਇਹਨਾਂ ਨੇ ਬਦਲਾ ਲਊ ਭਾਵਨਾ ਦੇ ਨਾਲ ਸਾਰੇ ਮੰਤਰੀ ਅੰਦਰ ਕੀਤੇ ਸੀਗੇ, ਮੁੱਖ ਮੰਤਰੀ ਅੰਦਰ ਕੀਤਾ ਸੀਗਾ, ਡਿਪਟੀ ਸੀਐਮ ਨੂੰ ਅੰਦਰ ਕੀਤਾ ਸੀਗਾ। ਇੱਥੋਂ ਤੱਕ ਉਹ ਤੇ ਸਿਆਸੀ ਸੀਗੇ, ਮੁੱਖ ਮੰਤਰੀ ਜੀ ਦੀ ਧਰਮ ਪਤਨੀ ਬੀਬੀ ਸੁਰਿੰਦਰ ਕੌਰ ਬਾਦਲ ਤੇ ਕੋਈ ਸਿਆਸਤ ਵਿੱਚ ਨਹੀਂ ਸੀ, ਨਾ ਕੋਈ ਐਮਐਲਏ ਸੀ, ਨਾ ਕੋਈ ਮਿਨਿਸਟਰ ਸੀ। ਉਹਨਾਂ ਨੇ ਤੇ ਚੁੱਕ ਕੇ ਉਹਨਾਂ ਤੇ ਵੀ ਪਰਚੇ ਦਰਜ ਕਰ ਦਿੱਤੇ ਸੀਗੇ। ਸੋ ਇਹਨਾਂ ਦੇ ਕੋਲ ਹੈ ਹੀ ਇਹ ਕੁਝ ਹੈ, ਇਹਨਾਂ ਦੇ ਕੋਲ ਜ਼ੁਲਮ ਹੀ ਹੈ। ਇਹਨਾਂ ਨੇ ਲੋਕਾਂ ਨੂੰ ਅੰਦਰ, ਦੱਸੋ, ਇਹ ਨਹੀਂ ਕਹਿੰਦੇ ਕਿ ਪੰਜਾਬ ਦਾ ਵਿਕਾਸ ਕਰਾਂਗੇ, ਇਹ ਨਹੀਂ ਕਹਿੰਦੇ ਪੰਜਾਬ ਨੂੰ ਅਸੀਂ ਦੁਨੀਆ 'ਚ ਇੱਕ ਨੰਬਰ ਦਾ ਬਣਾਵਾਂਗੇ। ਇਹਨੂੰ ਇਹ ਕਹਿਣਾ ਚਾਹੀਦਾ ਨਾ, ਜੇ ਕੋਈ ਅਸੀਂ ਸਰਕਾਰ, ਅਸੀਂ ਕਹਿੰਦੇ ਹਾਂ ਵੀ ਅਸੀਂ ਬਹੁਤ ਵਿਕਾਸ ਕੀਤਾ, ਅਸੀਂ ਪੰਜਾਬ ਦੇ ਵਿੱਚ ਫਿਰ ਵਿਕਾਸ ਕਰਾਂਗੇ, ਅਸੀਂ ਪੰਜਾਬ ਦੇ ਨੂੰ ਦੁਨੀਆ ਵਿੱਚ ਇੱਕ ਨਮੂਨੇ ਦਾ ਖਿੱਤਾ ਬਣਾਵਾਂਗੇ, ਅਸੀਂ ਪੰਜਾਬ ਦੇ ਵਿੱਚ ਨੌਕਰੀਆਂ ਦੇਵਾਂਗੇ ਯੂਥ ਨੂੰ, ਅਸੀਂ ਪੰਜਾਬ ਦੇ ਵਿੱਚ ਪੂਰੀ ਸੁੱਖ ਸ਼ਾਂਤੀ ਨਾਲ ਲੋਕਾਂ ਨੂੰ ਅਮਨ ਚੈਨ ਦੀ ਜ਼ਿੰਦਗੀ ਜਿਉਣ ਦਾ ਮੌਕਾ ਦੇਵਾਂਗੇ। ਅਸੀਂ ਤਾਂ ਇਹ ਕਹਿੰਦੇ ਹਾਂ, ਕਿਉਂਕਿ ਸਾਡਾ ਰਾਜਨੀਤਿਕ ਲੋਕਾਂ ਦਾ ਮਿਸ਼ਨ ਹੀ ਇਹ ਹੈ ਕਿ ਲੋਕਾਂ ਨੂੰ ਕਿਵੇਂ ਸੁਵਿਧਾ ਦਿੱਤੀ ਜਾਵੇ, ਲੋਕਾਂ ਦੀ ਕਿੱਦਾਂ ਡਿਵੈਲਪਮੈਂਟ ਕੀਤੀ ਜਾਵੇ, ਲੋਕਾਂ ਨੂੰ ਕਿਵੇਂ ਰੁਜ਼ਗਾਰ ਦਿੱਤਾ ਜਾਵੇ। ਇਹ ਕਹਿੰਦੇ ਜੇ ਕੇਜਰੀਵਾਲ ਆਉਂਦਾ ਉਹ ਵੀ ਕਹਿੰਦਾ ਮੈਂ ਵਿਕਰਮ ਨੂੰ ਅੰਦਰ ਦੇਵਾਂਗਾ, ਮੈਂ ਬਾਦਲ ਨੂੰ ਅੰਦਰ ਦੇਵਾਂਗਾ, ਮੈਂ ਆਹ ਕਰਾਂਗਾ। ਇਹਦਾ ਮਤਲਬ ਕਿ ਇਹਨਾਂ ਨੇ ਪੰਜਾਬ ਦੀ ਸੁੱਖ ਨਹੀਂ ਮੰਗਣੀ, ਇਹਨਾਂ ਨੇ ਬਾਦਲਾਂ ਨੂੰ ਜਾਂ ਪਾਰਟੀ ਨੂੰ ਖਤਮ ਕਰਨ ਦਾ ਟੀਚਾ ਮਿੱਥਿਆ ਹੋਇਆ, ਪੰਜਾਬ ਦੇ ਲੋਕਾਂ ਦਾ ਕੋਈ ਟੀਚਾ ਨਹੀਂ। ਸੋ ਮੈਂ ਸਮਝਦੀ ਹਾਂ ਕਿ ਇਹਨਾਂ ਲੋਕਾਂ ਨੇ ਹਮੇਸ਼ਾ ਹੀ ਇਹਨੂੰ ਤਾਂ ਗੁੰਡਾਗਰਦੀ ਕਹਿੰਦੇ, ਇਹਨੂੰ ਤੇ ਜ਼ੁਲਮ ਕਹਿੰਦੇ, ਇਹਨੂੰ ਤੇ ਲੋਕਾਂ ਤਸ਼ੱਦਦ ਕਹਿੰਦੇ ਆ। ਤੇ ਜੇ ਇਹਨਾਂ ਨੇ ਉਹੀ ਤਸ਼ੱਦਦ ਹੀ ਕਰਨੇ ਆ, ਜ਼ੁਲਮ ਹੀ ਕਰਨਾ, ਭਾਵੇਂ ਉਹ ਬਾਦਲਾਂ ਤੇ ਹੋਵੇ, ਭਾਵੇਂ ਅਕਾਲੀ ਦਲ ਤੇ ਹੋਵੇ, ਭਾਵੇਂ ਮਿਨਿਸਟਰਾਂ ਤੇ ਹੋਵੇ, ਭਾਵੇਂ ਲੋਕਾਂ ਤੇ ਹੋਵੇ, ਇਹਨਾਂ ਦੇ ਅੰਦਰ ਹੀ ਕੂੜ ਭਰਿਆ। ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਵਰਗੇ ਅਸਥਾਨ, ਪਵਿੱਤਰ ਸਥਾਨ ਨੂੰ ਢਾਹ ਢਾਰੀ ਕਰ ਸਕਦੇ ਆ, ਉਹ ਸਾਡੇ ਤੇ ਕੁਝ ਵੀ ਕਰ ਸਕਦੇ।
ਆਮ ਆਦਮੀ ਪਾਰਟੀ ਵੱਲੋਂ ਦੋ ਮੈਨੀਫੈਸਟੋ ਜਾਰੀ ਕਰ ਦਿੱਤੇ ਗਏ ਆ, ਕਾਂਗਰਸ ਦੀ ਵੀ ਤਿਆਰੀ ਹੈ, ਪਰ ਅਕਾਲੀ ਦਲ ਦਾ ਨਾ ਕੋਈ ਹਾਲੇ ਮੈਨੀਫੈਸਟੋ ਆ ਰਿਹਾ, ਨਾ ਉਮੀਦਵਾਰਾਂ ਦੀ ਕੋਈ ਸੂਚੀ। ਇਹ ਕਦੋਂ ਕੁ ਤੱਕ ਸੰਭਾਵਨਾ ਜੀ?
ਉਹ ਅਸਮਾਨ 'ਚ ਉੱਡੇ ਫਿਰਦੇ ਆ ਤੇ ਉਹਨਾਂ ਦੇ ਮੈਨੀਫੈਸਟੋ ਵੀ ਅਸਮਾਨ 'ਚ ਉੱਡੇ ਫਿਰਦੇ ਆ। ਸ਼੍ਰੋਮਣੀ ਅਕਾਲੀ ਦਲ ਦਾ ਕੋਈ ਸਿਧਾਂਤ ਹੈ। ਸ਼੍ਰੋਮਣੀ ਅਕਾਲੀ ਦਲ ਇੱਕ 100 ਸਾਲ ਪੁਰਾਣੀ ਪਾਰਟੀ ਹੈ। ਉਹਨੂੰ ਸਮੇਂ ਸਿਰ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਚੋਣ ਡਿਕਲੇਅਰ ਹੁੰਦੀ ਹੈ, ਆਪਣੇ ਕੈਂਡੀਡੇਟ ਉਦੋਂ ਡਿਕਲੇਅਰ ਕੀਤੇ ਜਾਂਦੇ ਹੈ। ਸੋ ਇਹ ਨਹੀਂ ਕਿ ਪਹਿਲਾਂ ਉਹਨਾਂ ਸਾਡੇ ਤੇ ਪਹਿਲਾਂ ਹੀ ਹੈਗੇ, ਸਾਡੇ ਤੇ 80% ਜਿਹੜੇ ਤਕਰੀਬਨ ਉਹੀ ਐਮਐਲਏ ਲੜਨੇ ਹੁੰਦੇ ਆ, ਉਹੀ ਸਾਡੀਆਂ ਟਿਕਟਾਂ ਹੁੰਦੀਆਂ। ਚੋਣ ਮੈਨੀਫੈਸਟੋ ਸਾਡਾ ਬਕਾਇਦਾ ਬਣਦਾ ਹੈ। ਚੋਣ ਮੈਨੀਫੈਸਟੋ 'ਚ ਇਹਨਾਂ ਸੋਚਿਆ ਸੀ ਕਿ ਝੂਠੇ ਝਾਠੇ ਵਾਅਦੇ, 25 ਲੱਖ ਨੌਕਰੀਆਂ। ਤੁਸੀਂ ਇਹ ਦੱਸੋ, ਪੰਜਾਬ 'ਚ ਕੇਵਲ 5 ਲੱਖ ਨੌਕਰੀ ਹੈ, ਰਿਕਾਰਡ 'ਚ 5 ਲੱਖ ਨੌਕਰੀ ਹੈ, ਤੇ ਇਹ 25 ਲੱਖ ਕਿੱਥੋਂ ਦੇ ਦੇਣਗੇ ਜੀ? ਫਿਰ ਸਾਰੇ ਪੰਜਾਬ ਦੇ ਕਿਸਾਨਾਂ ਦਾ ਕਰਜ਼ਾ ਮਾਫ ਕਰ, ਕਿਹੜੇ ਬੈਂਕ ਕਰ ਦੇਣਗੇ ਜੀ ਮਾਫ? ਜੇ 85,000 ਕਰੋੜ ਰੁਪਏ ਮੰਨ ਲਓ ਕਰਜ਼ਾ, ਤੇ ਕਿੱਥੋਂ ਕਰ ਦੇਣਗੇ ਮਾਫ? ਅਕਸਰ ਬੈਂਕਾਂ ਨੇ ਮਾਫ ਕਰਨਾ ਨਾ ਜੀ। ਇਹ ਗੱਲਾਂ ਜਿਹੜੀਆਂ ਲੋਕਾਂ ਨੂੰ ਇਹ ਗੁੰਮਰਾਹ ਕਰਨ ਦੇ ਇਹਨਾਂ ਨੇ ਜਿਹੜਾ ਪ੍ਰਚਾਰ ਕਰਨਾ ਸੀ, ਉਹ ਪਹਿਲਾਂ ਪਹਿਲਾਂ ਕੀਤਾ ਵੀ ਸ਼ਾਇਦ ਲੋਕੀ ਗੁੰਮਰਾਹ ਕੁਨ ਪ੍ਰਚਾਰ ਸੁਣ ਕੇ ਸਾਡੇ ਵਾਲੇ ਪਾਸੇ ਆ ਜਾਣ। ਪਰ ਜਿਹੜੀਆਂ ਇਹਨਾਂ ਦੀਆਂ ਕਾਲੀਆਂ ਕਰਤੂਤਾਂ, ਜੋ ਅੱਜ ਇਹਨਾਂ ਨੇ ਔਰਤਾਂ ਦਾ ਸ਼ੋਸ਼ਣ ਕੀਤਾ, ਜੋ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਜੋ ਉਹਨਾਂ ਨੇ ਇਸ ਧਾਰਮਿਕ ਸਥਾਨ ਦੇ ਉੱਤੇ ਆ ਕੇ ਬਹੁਤ ਮਾੜੇ ਸ਼ਬਦ ਬੋਲੇ, ਤੇ ਉਹ ਸ਼ਬਦ ਇਹਨਾਂ ਨੂੰ ਲੈ ਕੇ ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ ਹੈ। ਸਾਨੂੰ ਕਹਿਣ ਦੀ ਲੋੜ ਨਹੀਂ, ਉਹਨਾਂ ਦੀਆਂ ਕਰਤੂਤਾਂ ਉਹਨਾਂ ਦੇ ਬੰਦੇ ਦੱਸ ਰਹੇ ਆ ਕਿ ਅਸੀਂ ਵਿੱਚ ਰਹੇ ਹਾਂ, ਆਹ ਕੁਝ ਹੋ ਰਿਹਾ। ਇਸ ਕਰਕੇ ਮੈਂ ਸਮਝਦੀ ਹਾਂ ਕਿ ਇਹਨਾਂ ਲੋਕਾਂ ਨੂੰ ਕਿਸੇ ਲੋਕਾਂ ਨੇ ਪਰਵਾਹ ਨਹੀਂ ਕਰਨੀ ਇਹਨਾਂ ਲੋਕਾਂ ਦੀ। ਇਹ ਤੇ ਹਵਾ 'ਚ ਆਪ ਉੱਡੀ ਜਾਂਦੇ, ਹਵਾ 'ਚ ਇਹਨਾਂ ਚੋਣ ਮੈਨੀਫੈਸਟੋ, ਹਵਾ 'ਚ ਇਹਨਾਂ ਦੇ ਐਮਐਲਏ ਉੱਡੇ ਫਿਰਦੇ ਆ, ਇੱਕ ਇੱਕ ਥਾਂ ਤੇ 10-10 ਤੇ ਐਮਐਲਏ ਖੜੇ ਆ, ਬਣਨਾ ਕੀ ਇੱਥੇ?
ਬੀਬੀ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ 80% ਜਿਹੜੇ ਚਿਹਰੇ ਉਹੀ ਪੁਰਾਣੇ, ਇਹ ਇਸ ਵਾਰ ਫਿਰ ਕਿਹਾ ਜਾ ਸਕਦਾ ਕਿ ਸਿਰਫ 20% ਨਵੇਂ ਚਿਹਰੇ ਅਕਾਲੀ ਦਲ ਦੇ ਵਿੱਚ ਆਉਣਗੇ?
ਮੈਂ ਨਹੀਂ ਕਹਿੰਦੀ, ਮੇਰਾ ਕਹਿਣ ਤੋਂ ਵੀ ਸਾਰੇ ਸਾਡੇ 100% ਹੀ ਐਮਐਲਏ ਚੋਣ ਲੜੇ ਹੈ, ਪਹਿਲਾਂ ਲੜੇ ਹੈ। ਕੋਈ ਚੇਂਜਸ ਕਰਨੀ ਹੈ, ਇਹ ਪਾਰਟੀ ਦੇ ਪ੍ਰਧਾਨ ਨੇ ਕਿਹੜਾ ਐਮਐਲਏ ਜਿਹੜਾ ਉਹ ਲੋਕਾਂ ਦੇ ਵਿੱਚ ਪ੍ਰਵਾਨਿਤ ਹੋਇਆ। ਕਈ ਦੇਖੋ ਮੇਰੇ 'ਚ ਵੀ ਕਮੀਆਂ ਹੋ ਸਕਦੀਆਂ, ਹੋ ਸਕਦਾ ਲੋਕ ਮੈਨੂੰ ਨਾ ਚਾਹੁੰਦੇ ਹੋਣ, ਹੋ ਸਕਦਾ ਕਿਸੇ ਹਲਕੇ ਦੇ ਵਿੱਚ ਕਿਸੇ ਐਮਐਲਏ ਨੂੰ ਲੋਕੀ ਜਿਹੜੇ ਹੈ ਉਹ ਇਹ ਕਹਿ ਦੇਣ ਕਿ ਇਸ ਵੇਲੇ ਇਹਨਾਂ ਦੀ ਕਾਮਯਾਬੀ ਨਹੀਂ ਹੋ ਸਕਦੀ ਕਿਉਂਕਿ ਇਹਨਾਂ ਨੇ ਇਹ 'ਚ ਆਹ ਕਮੀ ਹੈ, ਇਹ 'ਚ ਆਹ ਕਮੀ ਹੈ, ਹੋ ਵੀ ਸਕਦਾ। ਕਈ ਵਾਰੀ ਚਿਹਰੇ ਬਦਲਣੇ ਪੈਂਦੇ ਪਾਰਟੀ ਨੂੰ, ਕਈ ਵਾਰੀ ਲੋਕਾਂ ਦੀਆਂ ਹੋਰ ਕੁਰਬਾਨੀਆਂ ਦੇਖ ਕੇ ਵੀ ਉਹਨਾਂ ਨੂੰ ਮੌਕਾ ਦਿੱਤਾ ਜਾਂਦਾ। ਸੋ ਇਸ ਕਰਕੇ ਪਾਰਟੀ ਦੇ ਪ੍ਰਧਾਨ ਵੱਲੋਂ ਇਹ ਖੁੱਲ੍ਹਾ ਸਾਰਿਆਂ ਨੂੰ ਸੁਨੇਹਾ ਕਿ ਜਿਹੜਾ ਜਿਹੜਾ ਕੋਈ ਮੈਨੂੰ ਲੱਗਦਾ ਹੋਇਆ ਕਿ ਲੋਕ ਚਾਹੁੰਦੇ ਆ ਕਿ ਉਹਨੂੰ ਤਬਦੀਲ ਕੀਤਾ ਜਾਵੇ ਤਾਂ ਉਹ ਕਰ ਵੀ ਦਿੱਤਾ ਜਾਏਗਾ।
ਇਹ ਹਨ ਬੀਬੀ ਜਗੀਰ ਕੌਰ। ਇਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਨੇ ਹਮੇਸ਼ਾ ਬਦਲੇ ਦੀ ਰਾਜਨੀਤੀ ਕੀਤੀ ਹੈ ਔਰ ਇਸ ਵਾਰ ਵੀ ਜੋ ਕੈਪਟਨ ਸਾਹਿਬ ਵੱਲੋਂ ਜਾਂ ਫਿਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਜੋ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਉਸ ਤੋਂ ਇਹ ਸਾਫ਼ ਝਲਕ ਰਿਹਾ ਕਿ ਕਾਂਗਰਸ ਫਿਰ ਉਹੀ ਬਦਲੇ ਦੀ ਭਾਵਨਾ ਦੇ ਨਾਲ ਦੁਬਾਰਾ ਸੱਤਾ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਦੇ ਨਾਲ ਹੀ ਇਹਨਾਂ ਦਾ ਕਹਿਣਾ ਹੈ ਕਿ ਜੋ ਪੰਜਾਬ ਦੇ ਵਿੱਚ ਚੌਥਾ ਫਰੰਟ ਬਣਿਆ ਹੈ, ਉਸ ਦੇ ਨਾਲ ਅਕਾਲੀ ਦਲ ਨੂੰ ਕੋਈ ਫਰਕ ਨਹੀਂ ਪਏਗਾ। ਚੌਥਾ ਛੱਡ ਕੇ ਜੇਕਰ ਕੋਈ ਪੰਜਵਾਂ ਫਰੰਟ ਵੀ ਆਉਂਦਾ ਹੈ ਤਾਂ ਅਕਾਲੀ ਦਲ ਲਈ ਉਹ ਕੋਈ ਵੱਡੀ ਚੁਣੌਤੀ ਨਹੀਂ ਹੈ। ਰਾਜੀਵ ਸ਼ਰਮਾ, ABP news, Amritsar.